ਉਹ ਆ ਵੀ ਮਿੱਤਰਾ, ਕਿਵੇਂ ਆ ਸੋਹਣਿਆ, ਠੀਕ ਆ?
ਓ ਯਾਰ ਮਿੱਠੀਏ ਸੱਟਾ
ਪਤਾ ਲੱਗਾ ਭੈਣ ਆ ਐ ਕੱਲੇ ਕੱਲੇ ਐ। ਸਰਾ ਸਰਾ ਸਰਾ। ਕੀ ਗੱਲ, ਨਾਲ ਦਾ ਕਿੱਥੇ ਗਿਆ ਅੱਜ?
ਦੱਸ। ਉਹ ਗਿਆ ਹੋਇਆ ਮਾਲ ਲੈਣ, ਮਾਲ ਲੈਣ ਗਿਆ ਹੋਇਆ।
ਹੈ ਮਾਰ ਲੈਣ ਗਿਆ ਹੋਇਆ। ਚਲ ਬਹਿ ਜਾ ਕਿਤੇ ਯਾਰ ਇੱਥੇ ਕਿਤੇ, ਮੈਨੂੰ ਵੀ ਲਵਾਓ ਯਾਰ।
ਦੱਸ।
ਤੁਸੀਂ ਫੋਨ ਹੀ ਨਹੀਂ ਕਰਿਆ ਅੱਜ, ਤੁਸੀਂ ਸਾਲਿਓ ਫੋਨ ਹੀ ਨਹੀਂ ਕਰਿਆ ਹੈਗਾ ਹੈ। ਉਹ ਮੈਂ ਤਾਂ ਉਹ ਭਰ, ਇਹਨੂੰ ਭਰ ਕੇ ਉਹ ਕਰ, ਇਹਨੂੰ ਭਰ ਕੇ ਆਂਦਾ, ਭਰ ਕੇ ਸਾਲਿਓ।
ਚੱਕ ਕੱਲਾ ਕੋਈ ਅੱਸਾ ਭਰ ਕੇ ਤੇ ਤੈਨੂੰ ਬਹਿ ਜਾ ਫਿਰ ਇੱਥੇ ਕਿਤੇ ਆ ਜਾ।
ਉਹ ਕਿੱਥੇ ਯਾਰ, ਉਹਨੂੰ ਵੀ ਲਿਆਉਣਾ ਸੀ ਨਾਲ। ਜਲਦੀ ਬਹਿ ਜਾ ਇੱਥੇ ਕਿਤੇ ਯਾਰ, ਲਵਾ ਯਾਰ ਕਿਤੇ ਭੈਣ ਚੋਦ।
ਬਹਿ ਜਾ ਆ ਮੈਂ ਹਾਲਾਤਾਂ ਸਾਰਾ
ਬਹਿ ਜਾ, ਬਹਿ ਜਾ, ਬਹਿ ਜਾ।
ਚੱਕ ਮਾੜਾ ਗੁੱਟ ਦਾ ਗੁੱਟ ਕਰ, ਤੈਨੂੰ ਸਿਖਾਵਾਂ ਐ ਕਰ ਗੁੱਟ।
ਓਏ ਸੋਮੋ ਕਰਨਾ ਯਾਰ, ਉਹ ਬਾਬੇ ਚੜ ਜਾਂਦਾ ਬਾਹਲਾ ਯਾਰ ਉਵੇਂ ਤਾਂ।
ਓਏ ਤੂੰ ਦੇਖੀ ਚੱਲੀ, ਬਾਹਲਾ ਸੱਟ ਮਾਰਦਾ
ਹਾਂ ਬਸ ਸਿੱਧਾ ਹੀ ਹੈ ਆਈ ਲੈ।
ਸਿੱਧਾ ਹੀ
ਹਾਂ ਹਾਂ,
ਮਾਰਦਾ ਹੱਥ ਪੂਰਾ।
ਪੂਰਾ ਪੂਰਾ ਸੇਕ ਸੁਕ ਦੇ ਲਿਆ ਸੀ ਉਹਨੂੰ।
ਹਾਂ ਹਾਂ ਪੂਰਾ ਦੇਖ ਨਜ਼ਾਰਾ ਪੂਰਾ ਆਉਂਦਾ ਸਵਰਗਾਂ ਦਾ ਝੂਟਾ
ਪੂਰਾ ਪੂਰਾ। ਆਹਾਹਾ, ਵਾਹ ਵਾਹ, ਕੀ ਬਾਤ ਹੈ। ਸਿਰਾ ਹੋਇਆ ਪਿਆ ਸਿਰਾ,
ਤੇਰਾ ਆਉਂਦੇ ਆ ਨਜ਼ਾਰੇ ਆਉਂਦਾ ਨਵੀਂ ਵੀ ਕੋਈ ਨੀ।
ਪੂਰੇ ਪੂਰੇ। ਉਹ ਯਾਰ ਮੇਰੀ ਗੱਲ ਸੁਣ, ਉਹਨੂੰ ਯਾਰ ਲਾ ਫੋਨ ਯਾਰ ਮਿੱਠੀਏ ਯਾਰ।
ਉਹ ਵੀ ਆਉਂਦਾ ਆਉਂਦਾ ਲਿਆਉਂਦਾ ਪੂਰਾ ਵਧੀਆ ਲਿਆ ਕੇ ਆਊਗਾ।
ਉਹਨੂੰ ਕਹਿ, ਹਾਂ ਉਹ ਯਾਰ ਆਪਾਂ ਕਰਨਾ ਯਾਰ, ਉਹਨੂੰ ਕਰ ਫੋਨ ਯਾਰ, ਹੁਣੇ ਲਾ ਯਾਰ ਉਹਨੂੰ ਫੋਨ ਤੂੰ।
ਕਰਦੇ ਆ ਫੋਨ ਉਹਨੂੰ ਮੈਂ, ਠੀਕ ਹੈ। ਉਹਨੂੰ ਫੋਨ ਲਾ ਲੈਂਦੇ ਆ ਇੱਕ ਮਿੰਟ ਠੰਡੀ।
ਲਾ ਯਾਰ, ਲਾ ਫੋਨ ਲਾ ਉਹਨੂੰ। ਫਿਰ ਮੈਨੂੰ ਆਇਆ ਯਾਰ, ਫਿਰ ਮੈਂ ਉਹ ਯਾਰ ਸਾਰਿਆਂ ਬਿਨਾਂ ਨਜ਼ਾਰਾ ਨਹੀਂ ਆਉਂਦਾ ਮਿੱਠੀਏ।
ਹੈਲੋ, ਚੱਕੇ ਨਹੀਂ ਸੁਣ ਪਹਿਲਾਂ ਹੀ ਹੈਲੋ ਕਰੀ ਜਾਂਦਾ।
ਲੱਗਿਆ
ਹੈਲੋ,
ਸੈੱਟ ਹੋ ਗਏ।
ਕਿੱਥੇ ਆ ਮਿੱਠੀਏ? ਕਰ ਲਈ ਹੱਲ, ਠੀਕ ਹੈ, ਜ਼ਿਆਦਾ ਕਰ ਲਈ ਥੋੜਾ ਜਿਹਾ।
ਮੇਰੀ ਗੱਲ ਕਰਾ ਦੇ।
ਬੰਦਾ ਆ ਗੱਲ ਕਰ, ਬੰਦਾ ਇੱਕ ਹੋਰ ਆ ਗਿਆ।
ਕਿਵੇਂ ਆ ਮਿੱਠੀਏ, ਆਇਆ ਨੀ ਤੂੰ? ਓ ਯਾਰ ਫੁੱਦੂ ਗੱਲ ਕਰਤੀ ਬਾਬੇ। ਆ ਜਾ, ਇਹਨੂੰ ਤੋਰ ਦੇ, ਇਹਨੂੰ ਲੈ ਜਾ, ਮੈਂ ਆ ਜਾਣਾ ਯਾਰ। ਤੂੰ ਆ, ਇਹਨੂੰ ਤੋਰ ਦੇ ਫਿਰ, ਇਹ ਜਾ ਵੜੂ ਆਪੀ।
ਜਾਇਆ ਮੈਂ ਕਿੱਥੇ ਜਾਣਾ।
ਚੰਗਾ ਹਾਂ, ਉਹ ਤੂੰ ਜਾ ਯਾਰ, ਉਹ ਕਹਿੰਦਾ ਵੀ ਉਹਨੂੰ ਕੰਮ ਸੀਗਾ, ਉਹਨੂੰ ਤੂੰ ਉਹਨੂੰ ਭੇਜ ਯਾਰ।
ਚੱਲ ਮੈਂ ਕਰਦਾ ਤੈਨੂੰ ਗੱਲ।
ਆ ਯਾਰ ਤੂੰ ਜਾ, ਬਾਊ ਫੋਨ ਕਰ ਯਾਰ, ਤੂੰ ਜਾ।
ਠੀਕ ਆ ਫਿਰ ਲਿਆਉਂਦਾ ਉਹਨੂੰ, ਭੇਜਦਾ, ਠੀਕ ਆ ਤੈਨੂੰ।
ਉਹਨੂੰ ਲਾ ਫੋਨ, ਉਹਨੂੰ ਭੇਜ। ਮੈਂ ਉਰੇ ਹੀ ਬਹਿਣਾ ਉਰੇ, ਮੈਂ ਕਰ ਲੂੰ ਜਿਹੜਾ ਕੰਮ ਕਰਨਾ ਹੁਣ।
ਉੱਥੇ ਬੈਠ ਆਪਣੇ ਕੋਲੇ ਆ, ਬਸ ਕੰਮ ਸਾਰਾ ਨਿਬੜ ਗਿਆ ਤੂੰ।
ਚੰਗਾ ਮੈਂ ਕਰ ਲੂੰ। ਓ ਯਾਰ ਆਇਆ ਨਹੀਂ ਕੋਈ, ਆ ਜਾਓ ਯਾਰ, ਤੂੰ ਤਾਂ ਇਕੱਲਾ ਬੈਠਾ। ਉਹ ਆ ਆ ਜਾ, ਆ ਜਾ, ਖੁੱਲ੍ਹਾ ਹੀ ਆ ਗੇਟ, ਆ ਜਾ, ਆ ਜਾ ਮਿੱਠੀਏ, ਆ ਜਾ।
ਵਾਹ ਤੇਰੇ ਆ ਦਾ ਸਰਾ ਹੋ ਗਿਆ ਤਾਂ ਚੋਟੀ ਦਾ ਮਾਰ ਲਿਆ ਓਏ। ਵਾਹ, ਕਿਵੇਂ ਆ ਮਿੱਠੀਏ?
ਓਏ ਕਿਵੇਂ ਆ ਬਾਬੇ?
ਠੀਕ ਆ?
ਹੋਰ ਵਧੀਆ ਵਧੀਆ, ਤੂੰ ਸੁਣਾ, ਤੂੰ ਵੀ ਸੰਗਤ 'ਚ ਹੋ ਗਿਆ ਫਿਰ ਰਹਿਣਾ ਸਵਰਗਾਂ ਦਾ ਹੁੰਦਾ ਝੂਟਾ ਫਿਰ।
ਓਏ ਓ ਬੈਠਾ ਮੈਂ ਧੁੱਪੇ। ਸਰਾ ਪੂਰਾ ਪੂਰਾ ਪੂਰਾ। ਤੂੰ ਇੰਨਾ ਯਾਰ ਲੇਟ ਅੱਜ ਹੋ ਨਹੀਂ ਆਇਆ, ਅੱਜ ਤੂੰ ਆ ਗਿਆ।
ਓਏ ਬਾਬੇ, ਅੱਜ ਤੈਨੂੰ ਮਾਲ ਚੋਟੀ ਦਾ ਕਰੂ। ਉਹ ਲੇਟ ਨੀ ਮਿੱਤਰਾ, ਮਾਲ ਦਾ ਵੀ ਹੱਲ ਕਰਨਾ। ਦੇਖ ਤੂੰ ਆ ਜਿਹੜਾ ਅੱਜ ਇਹ ਮਾਲ ਲੈ ਕੇ ਆਂਦਾ ਨਾ, ਇਹ ਤਾਂ ਸੁਰਗਾਂ ਦਾ ਝੂਟਾ ਹੀ ਆ।
ਓ ਹਾਏ ਓਏ, ਓਹੋ, ਇਹਨੂੰ ਲਾ
ਇਹ ਤੂੰ ਦੇਖੀ ਚੱਲੀ, ਇਹਦਾ ਮਤਲਬ ਜਮਾ ਝੂਟਾ ਯਾਰ, ਤੈਨੂੰ ਕਰ ਦੇਣਾ ਕੰਮ ਕਰ ਦੇਣਾ।
ਹਵਾ ਲਾ, ਹੁਣੀ ਲਾ ਲਾ, ਹਵਾ ਚੱਲਦੀ ਔਰ ਓਲਾ ਕਰ ਲੈ ਇਹਨੂੰ, ਓਲਾ ਕਰ ਲਾ।
ਮਿੱਠੀਏ, ਤੈਨੂੰ ਤੂੰ ਦੱਸ ਇੱਕ ਪਹਿਲਾਂ ਮੈਨੂੰ ਗੱਲ ਕਰਨਾ ਨਾ, ਪੂਰਾ ਸੈੱਟ ਹੋਣਾ ਨਾ ਕੰਮ।
ਹੂੰ ਆ ਪੂਰਾ ਮੈਂ ਪੂ- ਇੱਥੇ ਹੀ ਆ ਬਾਬੇ, ਇੱਥੇ ਹੀ ਆ ਪੂਰਾ ਪੂਰਾ ਲਾ।
ਦੱਸ, ਚੰਡੀਗੜ੍ਹ ਨਾਲੋਂ ਸਵਾਦ ਉਰੇ ਆ ਨਾ। ਅੱਗਾ ਮੈਂ ਮੰਨਦਾ ਯਾਰਾਂ ਨੂੰ। ਤਾਂ ਓਲਾ ਕਰ ਫਿਰ ਯਾਰ, ਲਾ ਇਹਨੂੰ, ਹਵਾ ਬਹੁਤ ਚੱਲਦੀ ਹੈਗੀ।
ਅਹ,
ਦੇਖ ਮਾੜਾ ਜਿਹਾ ਲਾ ਕੇ।
ਚੱਲ ਕਰ ਲਾ। ਹਾ ਹਾ ਹਾ।
ਲੈ ਫੜ ਮਿੱਤਰਾ, ਆਪਾਂ ਦਾ ਸੈੱਟ ਪਹਿਲਾਂ ਹੀ ਹੋਏ ਹੋਏ ਆ ਤੇ ਤੂੰ ਸੈੱਟ ਹੋ ਜਾ, ਆਪਾਂ ਦਾ ਜਮਾਂ ਸਰਾ ਕੰਮ ਕਰੇ ਹੀ ਹੋਇਆ।
ਆ ਹਾਂ,
ਰੰਗਾਂ ਜਾ ਆ ਸ਼ੇਰ ਸਿੱਖ ਗਿਆ ਓਏ, ਸਿੱਖ ਗਿਆ।
ਤਾਂ ਸਵਾਦ ਹੀ ਲਿਆ ਤਾ।
ਏਦਾਂ ਹੀ ਆ ਮਿੱਤਰਾ ਜ਼ਿੰਦਗੀ ਦਾ ਆਨੰਦ ਮਾਣ ਤੂੰ, ਮੇਰੇ ਭਰਾ ਤੇਰੇ ਨਾਲ ਆ।
ਵਧੀਆ ਜਿਹੜੀ ਜ਼ਿੰਦਗੀ ਆ ਨਾ ਇਹ ਇਹ ਵਧੀਆ ਖੂਬਸੂਰਤ ਆ।
ਇਹ ਥੀਂਦੀਆਂ ਨਾ ਇੱਥੇ ਚਾਰ ਚਾਰ ਚੀਜ਼ਾਂ ਤੈਨੂੰ, ਤੂੰ ਦੇਖ ਜੀ, ਅੱਖਾਂ ਖੋਲ ਕੇ ਦੇਖ, ਤੂੰ ਇੱਥੇ ਸੁਰਗ 'ਚ ਹੀ ਆ।
ਓ ਹੋ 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 ਹੋ, ਸਾਰਾ ਕੁਛ ਹੀ ਵਧੀਆ ਲੱਗੀ ਜਾਂਦਾ ਬਾਬੇ, ਸਾਰਾ ਕੁਛ ਹੀ।
ਬਾਬੇ ਉਹਦੇ ਪੱਤਾ ਹਿੱਲੀ ਜਾਂਦਾ,
ਉਹ ਸਾਲਾ ਕਿਆ
ਉਹ ਪੱਤਾ ਹਿੱਲੀ ਜਾਂਦਾ।
ਯਾਰ, ਵਾਸਰਾ ਹੋਇਆ ਪਿਆ। ਲਵਾ ਯਾਰ, ਲਿਆ।
ਇਹ ਸੁਰਗਾਂ ਯਾਰ, ਤੂੰ ਦੇਖ ਪਰੀਆਂ, ਓਏ ਉਹਦੇ ਭੂੰਡ ਤੁਰਿਆ ਜਾਂਦਾ ਹੈਂ, ਦੇਖ।
ਓਹ ਰਹਿ ਗਿਆ ਹੁਣ ਲਾ ਦੂੰ। ਆਹ ਲਾਸਟ ਆ, ਇਹ ਲਾਸਟ ਆ, ਉਹ ਲਾਸਟ ਆ। ਜਰਾ ਜੋ ਆਇਆ ਨਹੀਂ ਗਿਆ
ਓਏ
ਸਾਲਾ, ਬਿੱਗਾ ਜਿਹਾ ਆਇਆ ਨਹੀਂ ਅੱਜ। ਹੈਂ
ਓਏ ਯਾਰ ਬਾਬੇ, ਉਹ ਬਾਬੇ ਉਹਦਾ ਜਦੋਂ ਆਉਂਦਾ ਨਾ, ਤੈਨੂੰ ਪਤਾ ਉਹ ਬਾਬੇ ਜਿਹੜਾ ਮਾਲ ਮਲਦਾ ਨਾ ਐਵੇਂ ਕਰਕੇ ਆ, ਉਹ
ਓ ਯਾਰ ਬੰਦਾ ਬੜਾ ਰੌਣਕੀ ਯਾਰ, ਉਹ ਬੜਾ ਰੌਣਕੀ ਯਾਰ। ਆ ਉਹਦਾ ਗੀਤ ਇੱਕ, ਉਹਦਾ ਗੀਤ ਜਦੋਂ ਯਾਰ ਦਾ ਬੁੱਲਾਂ ਵਿੱਚ ਲਾਉਂਦੇ, ਫਿਰ ਤੀਵੀਆਂ ਯਾਰ ਟਿਕਾਉਂਦੇ।
ਉਹ ਵਿੱਚ ਲਾਉਂਦੇ ਯਾਰ ਟਿਕਾਉਂਦੇ।
ਜ਼ਰਾ ਕਰਦਾ ਉਹ ਬਾਈ
ਗੋਲੀ ਅੰਦਰ ਯਾਰ ਜਲੰਧਰ। ਯਾਰ ਪਤਾ ਨੀ ਉਹਨੂੰ ਹੀ ਆਉਂਦਾ ਕੀ ਆਪਾਂ ਨੂੰ ਨਹੀਂ ਆਉਂਦਾ।
ਯਾਰ, ਉਹ ਨਹੀਂ ਆਉਂਦੇ ਯਾਰ, ਆਪਾਂ ਨੂੰ ਨਹੀਂ ਆਉਂਦੇ, ਉਹ ਤੋਂ ਬਿਨਾਂ ਗੱਲ ਨਹੀਂ ਬਣਦੀ ਹੈਗੀ ਯਾਰ।
ਆਪਾਂ ਐ ਨਹੀਂ ਉਦਾਂ ਦੇ।
ਮੈਂ ਬਸ ਮੇਰੀ ਗੱਲ ਸੁਣ, ਉਹਨੂੰ ਫੋਨ ਨਹੀਂ ਕਰਨਾ ਹੈਗਾ। ਅੱਜ ਆਪਾਂ ਚੱਲਣਾ ਹੈਗਾ ਜਾ ਕੇ,
ਅੱਜ ਆਪਾਂ ਉਹਨੂੰ ਇਕੱਠੇ ਹੀ ਮਿਲਦੇ ਆ ਜਾ ਕੇ।
ਅੱਜ ਹੀ ਮਿਲਦੇ ਆ ਉਹਨੂੰ ਆਪਾਂ, ਅੱਜ ਹੀ ਸ਼ਾਮ ਨੂੰ ਬਹਿੰਦੇ ਆਗੇ ਅੱਜ ਹੀ।
ਹਾਂ, ਸਹੀ ਗੱਲ ਆ।
ਹੁਣ ਹੁਣ ਆਪਾਂ ਚੱਲਦੇ ਆ ਚੰਗਾ, ਮੈਂ ਕਹਿੰਦਾ ਉਹਨੂੰ ਲੈ ਕੇ ਆਉਣੇ ਆ ਫਿਰ, ਤਿੰਨੇ ਹੀ ਬੈਠਾ ਉਹਨੂੰ ਉਹਨੂੰ ਵੀ ਅੱਜ ਉਹਨੂੰ ਸੱਟ ਲਾਉਣਾ ਉਹਨੂੰ, ਉਦੋਂ ਉਹਨੂੰ ਕਰਵਾਉਣਾ, ਉਹਨੂੰ ਕਹ ਭਾਵੇਂ ਤੂੰ ਬਣਾ ਅੱਜ,
ਹਾਂ, ਸਹੀ ਗੱਲ ਆ। ਅੱਜ ਅੱਜ ਤੰਨੀ ਬਹਿ ਕੇ ਕਰਦੇ ਆ ਕੰਮ। ਉਹ ਉਹ ਬਾਬੇ ਉਹਦਾ ਸੈੱਟ ਹੀ ਰਹਿੰਦਾ ਯਾਰ।
ਉਹਨੂੰ ਕਹਿਣਾ ਤੂੰ ਬਣਾ ਮਾਲ। ਚੱਲ ਚੱਲੀਏ, ਉੱਠ, ਚੱਲ ਚੱਲੀਏ, ਆ ਜਾ ਆ ਜਾ ਆ ਜਾ, ਚੱਲੀਏ, ਚੱਲ ਚੱਲ ਚੱਲ, ਆ ਚੱਲੀਏ, ਆ ਜਾ
ਯਾਰ ਤੂੰ ਨਾ ਸਾਨੂੰ ਵੀ ਸੈੱਟ ਕਰ ਚੱਲ ਚੱਲ ਚੱਲੀਏ ਚੱਲ।
ਚੱਲੀਏ, ਆ ਜਾ ਕਰਾ।
A few moments later.
ਕਰਤੀ
ਓਏ ਪਹਿਲਾਂ ਮੈਂ
ਪਹਿਲਾਂ ਹੋਇਆ
ਓਏ ਅੱਜ ਅੱਜ ਪੂਰਾ ਨਸ਼ਾ ਕਰਨਾ
ਕੋਈ ਗੱਲ ਨਹੀਂ,
ਜੋ।
ਪੂਰਾ ਪੂਰਾ
ਫੁੱਲ, ਉੱਠਣਾ ਨਹੀਂ
ਓਏ ਅੱਜ
ਜਮਾ ਨਹੀਂ ਜਮਾ।
ਸਾਲਾ। ਤੂੰ ਪਹਿਲਾਂ ਹੀ ਸੈੱਟ ਹੋਇਆ ਫਿਰਦਾ,
ਅੱਜ ਬਾਬੇ ਤੂੰ ਮਾਲ ਬਣਾਉਣਾ।
ਓਏ ਪੂਰਾ ਘੈਂਟ
ਤੂੰ ਸੈੱਟ ਹੋਇਆ ਫਿਰਦਾ ਪਹਿਲਾਂ ਹੀ।
ਓਏ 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 ਅੱਜ ਆਪਾਂ ਇਹ ਤੋਂ ਮਾਲ ਬਣਵਾਉਣਾ ਯਾਰ,
ਮਾਲ ਚੋਟੀ ਦਾ, ਬੜਾ
ਬਸ
ਇਹ ਚੋਟੀ ਦਾ ਬਣਾਉਂਦਾ।
ਬੜਾ ਘੈਂਟ ਮਾਲ ਲੈ ਕੇ ਆਇਆ, ਬੜਾ ਘੈਂਟ।
ਆਪਣੀ ਫੇਵਰੇਟ ਜਗ੍ਹਾ ਬਾਈ, ਜਿੱਥੇ ਪਹਿਲੇ ਦਿਨ ਮਿਲੇ ਸੀ ਉੱਥੇ ਹੀ ਚੱਲਣਾ।
ਆਹ ਜਿੱਥੇ ਪਹਿਲੇ ਦਿਨ ਮਿਲਿਆ ਉੱਥੇ ਹੀ ਚੱਲਣਾ ਆਪਾਂ।
ਆਜੋ ਆਜੋ।
ਚਲੋ ਬਾਬੇ
ਆ ਪਹਿਲੇ ਹੀ ਸੀਟ
ਮਰ ਜਾ ਓਏ,
ਆਏ
ਚੌਂਕੜੀ ਮਾਰ ਲਾ ਮੈਨੂੰ।
ਸਿਰਾ ਲਿਆ। ਕਿਹਦੇ ਕੋਲ ਆ ਮਾਲ?
ਦਿਖਾ ਦਈਏ, ਛੱਪ ਕੱਢ ਦਈਏ ਸੋਨੂੰ ਚੋਟੀ ਦਾ।
ਛੱਡਦੇ ਬਾਬੇ।
ਲਿਆ ਬਾਬੇ,
ਚੱਕ ਓਏ,
ਓਏ ਬਾਬੇ ਦਾ ਖਰਾ ਸੋਨਾ ਹੀ ਲੈ ਆਂਦਾ।
ਪਹਿਲੇ ਹੀ ਲਿਆਂਦਾ,
ਓਏ ਅਸਲੀ
ਓਏ ਖਰਾ
ਪਹਿਲੇ ਹੀ
ਮਾਲ ਆ, ਤੂੰ ਦੇਖ ਤਾਂ ਸਹੀ।
ਸੋਨਾ, ਖਰਾ ਸੋਨਾ,
ਬਈ ਲਿਆ।
ਚੱਕ ਚੱਕ ਚੱਕ
ਇਹ ਖਰਾ ਸੋਨਾ ਹੀ ਲਿਆਦਾ।
ਹਵਾ ਚੱਲਦੀ ਆ, ਪਹਿਲਾਂ ਲਾਈ ਲਈਏ, ਪਹਿਲਾਂ ਲਾਈ ਲਓ, ਗੱਲਾਂ ਬਾਅਦ ਵਿੱਚ ਕਰਾਂਗੇ।
ਹਾਂ, ਪਹਿਲਾਂ ਯਾਰ ਝੋਲੀ ਪਾ ਦੂੰ
ਆ ਜਾਓ।
ਆ ਪਾਲਾ
ਹਵਾ। ਓਏ ਆਹ ਕੱਪੜਾ ਹੈਗਾ
ਲਾ ਇਧਰ ਲਾ,
ਪਾਲਾ।
ਤੇਰੇ ਕੋਲ?
ਆ ਇਧਰ ਲਾਊਗਾ, ਇਧਰਲੇ ਪਾਸੇ ਲਾ ਲਿਆ, ਤੂੰ ਆਪਦੀ ਫੜਾ ਦੇ।
ਮੇਰੀ ਵੀ ਲਾ ਹੀ ਦੋ ਯਾਰ।
ਲਿਆ ਓਏ, ਲੈ ਬਾਬੇ। ਓਏ ਓਏ
ਦੱਸ ਓਏ ਕਿਵੇਂ ਲੱਗਿਆ?
ਆ ਸਿਰਾ ਓਏ, ਸਿਰਾ ਕਰਤਾ ਮਿੱਠੀਏ ਤੁਸੀਂ ਯਾਰ, ਸਿਰਾ ਕਰਦੇ ਹੋ ਯਾਰ ਦੋਨੇ ਜਾਣੇ।
ਸੱਟਾ ਦਾ ਮਾਲ ਬਹੁਤ
ਸੌ ਲੱਗੇ ਛੋਡੇ ਜਾ ਕੇ ਨਾ, ਜਦੋਂ ਮੈਂ ਬਾਬੇ ਸਿਰਾ ਹੋਣ ਲੱਗ ਗਿਆ ਓਏ ਯਾਰ।
ਆ ਲਹਿਰਾ ਗਹਿਰਾ ਆਉਂਦੀ ਹੈ ਨਾ
ਆਹਾ ਹਾ
ਬਾਬੇ ਓਏ ਇਹਦਾ ਸਵਰਗਾਂ ਦਾ ਝੂਟ ਗਿਆ। ਦੱਸ ਫਿਰ ਮੰਨਦਾ
ਮੰਨਦਾ।
ਬਾਈ, ਤੁਹਾਡੇ ਜਾ ਕੇ ਦਾ
ਮੰਨਦਾ ਮਿੱਤਰਾਂ ਨੂੰ?
ਚੰਡੀਗੜ੍ਹ ਦਾ ਸਵਾਦ ਤਾਂ ਨਹੀਂ ਹੈਗਾ,
ਨਾ ਚੰਡੀਗੜ੍ਹ ਆ ਕਿੱਥੇ ਬੰਦਾ ਬਾਈ।
ਉਹ ਤਾਂ ਬੇਕਾਰ ਬਸ। ਆਹ ਸਵਾਦ ਅਸਲੀ ਆ ਉੱਥੇ ਬਸ ਤੀਵੀਂ ਦੇਖੀ ਜਾਂਦਾ। ਆਹ ਦੇਖ ਤੂੰ ਅਸਲੀ ਨਜ਼ਾਰਾ ਉਹ ਦੇਖ ਕਿਆ ਦਿੰਦੀ ਆ ਨਾ।
ਆਹ ਦੇਖ, ਉਹ ਦੇਖ, ਕੀੜੀ ਚ ਵੀ ਤੀਵੀਂ ਦੀਂਦੀ ਆ ਨਾ। ਦੱਸ।
ਮੈਂ ਦੇਖਦਾ ਨਹੀਂ ਹੁਣ ਦੀ ਦੇਖਣੀ ਆ ਬਾਈ, ਹੁਣ ਮੈਨੂੰ ਆਹ ਦੀਦਾਗਾ, ਆਹ ਦੀਦਾ ਬਾਈ ਮੈਨੂੰ, ਹੁਣ ਇਹ ਦੀਦਾਗਾ ਮੈਨੂੰ, ਇਹ ਪਿਆ ਕਰੋ ਬਸ ਡੇਲੀ ਤੁਸੀਂ ਬਾਈ।
ਦੇਖ ਕਿਵੇਂ ਝੂਲ ਝੂਲ ਤੁਰਦੀ ਆ, ਦੇਖ ਮਟਕ ਮਟਕ ਤੁਰਦੀ ਆ। ਹੈ ਓਏ ਨਵੀਂ, ਦੇਖ ਕਿਵੇਂ ਮਟਕ ਮਟਕ ਤੁਰਦੀ ਆ, ਦੇਖ ਤੋਰ ਦੇਖ ਤੂੰ ਇਹਦੀ।
ਤੁਸੀਂ ਤੁਸੀਂ ਦੋਨਾਂ ਨੇ ਬਸ ਆਹ ਕੰਮ ਕਰਨਾ ਤੁਹਾਡੇ ਭਰਾ ਦਾ, ਹੁਣ ਮੁੱਕਣਾ ਨਹੀਂ ਚਾਹੀਦਾ ਮੇਰੇ ਕੋਲੇ ਕਦੇ ਵੀ ਚੰਗਾ ਇਹ
ਮੈਂ ਕਹਿੰਦਾ ਜਮੇ ਨਹੀਂ ਮੁੱਕਣ ਦਿੰਦੇ।
ਓਏ ਬਾਬੇ ਉਹਦਾ ਠੀਕ ਆ। ਤੂੰ ਇੱਕ ਕਾਲਾ ਮਾਲ ਖਾਣਾ ਫਿਰ ਅੱਜ ਖਵਾ ਦਈਏ ਕਾਲਾ ਮਾਲ।
ਨਾ। ਰਾਜ ਅੱਜ ਆਹੀ ਆਹੀ ਲਾਉਣਾ ਅੱਜ।
ਅੱਜ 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 ਤੈਨੂੰ ਸੈੱਟ ਕਰਨਾ, ਮਾੜਾ ਜਿਹਾ ਲਾ ਲਾ ਬਸ, ਮਾੜਾ ਮਾੜਾ ਜਿਹਾ ਲਾ, ਉਹ ਮਾੜਾ ਜਿਹਾ ਲਾ
ਮੈਨੂੰ ਕਰਨਾ ਲਾ ਲਿਓ, ਆਪਾਂ ਇਕੱਠੇ ਹੋਣਾ।
ਓਏ ਲਵਾ ਲਾ।
ਲਾ।
ਓਏ
ਆ ਚਾਂਦੀ ਦੀ ਡੱਬੀ ਆ ਦੇਖ, ਚੱਕ ਕੇ ਜੋ ਮਾੜਾ ਜਿਹਾ ਮਾਲ
ਤਾਂ ਉਹ ਗੱਲ ਕਰਦਾ, ਕਹਿੰਦਾ ਸੁੱਖ ਨਾਲ ਡੱਬੀ ਵਾਲੇ ਭਰੀ ਪਈ।
ਦੇਖ ਲੱਗਦਾ।
ਉਹ ਪੂਰਾ ਕੜੱਤਣ ਚ ਆ ਓਏ ਪੂਰਾ, ਮੇਰਾ ਹੀ ਦੁੱਧ ਆ ਓਏ।
ਹਾਂ ਹਾਂ, ਨੂੰ ਜੀ ਕਰੀ ਜਾਂਦਾ। ਹਾਂ, ਓਏ ਉਹ ਸੈਕਟਰੀ ਬੜੀਆ ਸੈਕਟਰੀ ਪੀਤੀ ਜਾਂਦੀ ਯਾਰ।
ਹੱਸ ਲਾ ਫਿਰ, ਰੋਕਿਆ ਤੈਨੂੰ ਕਹਿੰਦੇ ਹੱਸੀ ਚੱਲ।
ਹੁਣ ਉਹ ਜਿਹੜੀ ਤੁਸੀਂ ਲਿਆਇਆ ਮਾਲ ਮਿੱਟੀ ਮਾਲ ਨਹੀਂ ਪੀਤਾ ਜਾਂਦਾ।
ਪੀਵੇਂਗਾ ਡਾਰਲਿੰਗ।
ਉਹ ਬਿੜਤਾ ਨਹੀਂ ਜਾਂਦਾ ਯਾਰ।
ਮਿੱਠੀ ਇਹ ਵੀ ਲਾ ਕੇ ਦੇਖ, ਇੱਕ ਇੱਕ ਲਾ
ਲਵਾ ਦੇ ਲਵਾ ਦੇ, ਇੱਕ ਲਵਾ ਦੇ ਇਹਨੂੰ ਹੋਰ। ਨੀਂਦ ਆਉਂਦੀ ਆ, ਪੈ ਜਾ, ਕੋਈ ਨੀ, ਇੱਥੇ ਸੌਂ ਜਾ, ਸੌਂ ਜਾ, ਪੈ ਜਾ।
ਆਇਆ। ਅਸੀਂ ਹੈਗੇ ਆ ਤੇਰੇ ਭਾਈ ਬੈਠੇ। ਬਾਬੇ ਇਹਦਾ ਹੋ ਗਿਆ ਸੈੱਟ।
ਗੱਲ ਸੁਣ ਲਾ ਵੀ ਮੇਰੀ, ਇਹਦਾ ਸੈੱਟ ਵਾਲਾ ਹੋ ਗਿਆ।
ਸੁਣਾ ਬਾਬੇ। ਬਾਬੇ ਇਹ ਹੁਣ ਲੱਗ ਗਿਆ ਨਸ਼ੇ ਦੇ ਤੇ ਤੋੜ ਲੱਗਣ ਲੱਗ ਗਈ ਇਹਨੂੰ।
ਮੇਰੀ ਗੱਲ ਸੁਣ ਲਾ ਪਹਿਲਾਂ, ਠੀਕ ਹੈ? ਹੁਣ ਇਹ ਤੋਂ ਪੈਸੇ ਪੂਸੇ ਲਿਆ ਕਰਾਂਗੇ ਆਪਾਂ।
ਹਾਂ,
ਐਂ ਤਾਂ ਯਾਰ ਆਪਣਾ ਕੱਲਾ ਡੇਲੀ ਮਾਲ ਆਉਂਦਾ ਗਾ, ਠੀਕ ਹੈ।
ਤੈਨੂੰ ਮੈਂ।